ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਸ ਕਰਦੀਆਂ ਸਾਰੇ ਠੀਕ ਠਾਕ ਹੋਵੋਗੇ ਤੰਦਰੁਸਤ ਹੋਵੋਗੇ ਖੁਸ਼ੀਆਂ ਖੇੜਿਆਂ ਚ ਹੋਵੋਗੇ ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ ਤੰਦਰੁਸਤੀਆਂ ਦੇਵੇ ਸੱਚੇ ਬਾਸ਼ਾ ਸਰਵਤ ਦਾ ਭਲਾ ਕਰੇ ਅੱਜ ਬਾਤ ਲੈ ਕੇ ਹਾਜ਼ਰਾਂ ਤੁਹਾਡੇ ਮੂਹਰੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ ਸਾਰੀ ਸੁਣ ਕੇ ਮੈਨੂੰ ਫੇਰ ਕਮੈਂਟ ਜ਼ਰੂਰ ਕਰਿਆ ਕਰੋ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰਿਓ ਮਾਨੋ ਆਨੰਦ ਪਿਆਰੀ ਜੀ ਬਾਤ ਦਾ ਇੱਕ ਨਾ ਬਜ਼ੁਰਗ ਸੀ ਬਹੁਤ ਗਰੀਬ ਸੀ ਉਹਦੇ ਘਰ ਵਾਲੀ ਤਾਂ ਪਹਿਲਾਂ ਹੀ ਮਰ ਗਈ ਦੋ ਮੁੰਡੇ ਸੀ ਉਹਦੇ ਤਾਂ ਉਹ ਦਿਹਾੜੀਆਂ ਕਰਦਾ ਹੁੰਦਾ ਲੇਬਰ ਕਰਦਾ ਹੁੰਦਾ ਉਹਨੇ ਜਿਵੇਂ ਕਿਵੇਂ ਆਪਦੇ ਮੁੰਡੇ ਦੋਨੇ ਪਾਲ ਲਏ ਮੁੰਡੇ ਗੱਭਰੂ ਹੋ ਗਏ ਤਾਂ ਉਹ ਵੀ ਹੁਣ ਉਹਦੇ ਨਾਲ ਲੇਬਰ ਤੇ ਜਾਂਦੇ ਨੇ ਤਾਂ ਉਹ ਬਜ਼ੁਰਗ ਬਿਮਾਰ ਜਾਂ ਰਹਿਣ ਲੱਗ ਗਿਆ ਉਹ ਇੱਕ ਦਿਨ ਦੋਹਾਂ ਨੂੰ ਕੋਲ ਬਿਠਾ ਲਿਆ ਉਹਨੇ ਮੁੰਡਿਆਂ ਨੂੰ ਤੇ ਜਿਹੜਾ ਵੱਡਾ ਮੁੰਡਾ ਸੀ ਉਹ ਚੁਸਤ ਸੀ ਚਲਾਕ ਸੀ ਜਿਹੜਾ ਛੋਟਾ ਸੀ ਉਹ ਸਿੱਧਾ ਸਾਦਾ ਸੀ ਵਿਚਾਰਾ ਭੋਲਾ ਪੁੰਡਾਰਾ ਤਾਂ ਉਹ ਜ਼ੁਰਗ ਕਹਿਣ ਲੱਗਿਆ ਦੋਨਾਂ ਨੂੰ ਬਿਠਾ ਕੇ ਕਹਿੰਦਾ ਵੀ ਦੇਖੋ ਮੈਂ ਮਿਹਨਤ ਦੀ ਕਮਾਈ ਕਰੀ ਐ ਅੱਜ ਤੱਕ ਤੁਹਾਨੂੰ ਪਾਲਿਆ ਜਿੰਨੇ ਕੁ ਪੜਾਇਆ ਤੁਸੀਂ ਪੜ੍ਹੇ ਮੈਂ ਤੁਹਾਨੂੰ ਪੜਾਇਆ ਵੀ ਹੁਣ ਤੁਸੀਂ ਵੀ ਮੈਂ ਹੁਣ ਤੱਕ ਲੇਵਰੀ ਕਰੀ ਐ ਤੁਸੀਂ ਵੀ ਜਿਹੜਾ ਕੰਮ ਕਰੋਗੇ ਉਹਨੂੰ ਇਮਾਨਦਾਰੀ ਨਾਲ ਕਰਿਓ ਸੱਚੇ ਸੁੱਚੇ ਮਨ ਨਾਲ ਕਦੇ ਝੂਠ ਨਾ ਬੋਲਿਓ ਚੋਰੀ ਨਾ ਕਿਸੇ ਦੀ ਕਰਿਓ ਵੀ ਫੇਰ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਨਿਕਲੂਗੀ ਤੇ ਕਹਿੰਦਾ ਹੁਣ ਮੈਂ ਹੋ ਗਿਆ ਬਜ਼ੁਰਗ ਬਿਮਾਰ ਰਹਿਣਾ ਵੀ ਮੈਨੂੰ ਪਤਾ ਨਹੀਂ ਰੱਬ ਕਦੋਂ ਲੈ ਜੇ ਇਸ ਲਈ ਵੀ ਆਹ ਇੱਕ ਤਰ ਜਾਈ ਐ ਮੇਰੇ ਲਈ ਇਹ ਥੋੜੀ ਹੈ ਦੋਹਾਂ ਦੀ ਸਾਂਝੀ ਇੱਕ ਮੱਝ ਹੈ ਮੇਰੇ ਕੋਲੇ ਇਹ ਥੋੜੀ ਦੋਹਾਂ ਦੀ ਹੈ ਸਾਂਝੀ ਇੱਕ ਕਹਿੰਦਾ ਮੈਂ ਅੰਬ ਦਾ ਬੂਟਾ ਜਿਹੜਾ ਲਾਇਆ ਕਹਿੰਦਾ ਹੁਣ ਉਹ ਫਲ ਦਿਆ ਕਰੂਗਾ ਉਹ ਵੀ ਤੁਹਾਡਾ ਸਾਂਝਾ ਹੈ ਫਲ ਵੇਚ ਕੇ ਮੰਡੀ 'ਚ ਕਹਿੰਦਾ ਤੁਹਾਨੂੰ ਪੈਸਾ ਮਿਲਿਆ ਕਰੂਗਾ ਚਲੋ ਪੰਜ ਥੋੜੇ ਜਿਹੇ ਦਿਨਾਂ ਬਾਅਦ ਮਰ ਗਿਆ ਵਿਚਾਰਾ ਪਿਓ ਮਰਿਆ ਤਾਂ ਹੁਣ ਮੁੰਡਿਆਂ ਨੇ ਸਾਰਾ ਉਹਦਾ ਕਿਰਿਆ ਕਰਮ ਸੀ ਜਿਹੜਾ ਉਹ ਕੀਤਾ ਕਰਕੇ ਆਪੋ ਆਪਣੇ ਕੰਮਾਂ ਤੇ ਲੱਗ ਕੇ ਜਾਣ ਤਾਂ ਜਿਹੜਾ ਵੱਡਾ ਸੀ ਉਹ ਚੁਸਤ ਚਲਾ ਕੇ ਉਹ ਛੋਟੇ ਤੋਂ ਹੀ ਸਾਰਾ ਕੰਮ ਕਰਾਇਆ ਕਰੇ ਲੇਬਰ ਦਾ ਵੀ ਘਰੇ ਵੀ ਰੋਟੀ ਟੁਕਵੀ ਤਾਂ ਉਹਨੂੰ ਜਾਨੀ ਤੰਗ ਕਰਿਆ ਕਰੇ ਹੁਣ ਉਹ ਐਂ ਤਾਂ ਲੱਗ ਗਿਆ ਸਮਝਣਾ ਵੀ ਹਾਂਏ ਮੈਨੂੰ ਤੰਗ ਕਰਦਾ ਮੇਰਾ ਭਾਈ ਪਰ ਉਹ ਮੁਗਿਆ ਕੁਛ ਨਾ ਕਰੇ ਵੀ ਨਾ ਮੇਰਾ ਬਾਪ ਕਹਿ ਕੇ ਗਿਆ ਵੀ ਤਾਏ ਤੇ ਕਹਿਣੇ ਮੰਨਣਾ ਆ ਮੰਨਣਾ ਤੇ ਆਖੇ ਲੱਗਣਾ ਰਲ ਕੇ ਰਹਿਣਾ ਦੋਹਾਂ ਨੇ ਆਗਿਆਕਾਰੀ ਰਹਾ ਕਰੇ ਬਣ ਕੇ ਚਲੋ ਟਾਈਮ ਨਿਕਲ ਹੀ ਗਿਆ ਪਰ ਅੰਤ ਨੂੰ ਉਹ ਇੱਕ ਦਿਨ ਉਹਨੇ ਕਿਹਾ ਆਪਣੇ ਭਾਈ ਨੂੰ ਕਹਿੰਦਾ ਵੀਰਾ ਮੈਨੂੰ ਤੂੰ ਅੱਡ ਕਰ ਦੇ ਵੀ ਤੂੰ ਮੈਨੂੰ ਤੰਗ ਬਹੁਤ ਕਰਦਾ ਏਸ ਲਈ ਵੀ ਮੈਨੂੰ ਮੇਰਾ ਮਨ ਫਿਰ ਉਖੜ ਜਾਂਦਾ ਤੂੰ ਮੈਨੂੰ ਅੱਡੀ ਕਰ ਦੇ ਉਹ ਭੱਜ ਕੇ ਕਹਿਣ ਲੱਗਿਆ ਕਹਿੰਦਾ ਹਾਂ ਹਾਂ ਹੋ ਜਾ ਅੱਡ ਕਹਿੰਦਾ ਮੈਂ ਤਾਂ ਪਹਿਲਾਂ ਚਾਹੁੰਦਾ ਸੀ ਵੀ ਤੂੰ ਅੱਡ ਹੋ ਜਾਂਦਾ ਕਹਿੰਦਾ ਠੀਕ ਐ ਕਹਿੰਦਾ ਬਸ ਠੀਕ ਕੀ ਐ ਕਹਿੰਦਾ ਬਾਪੂ ਤਾਂ ਆਪਾਂ ਨੂੰ ਆ ਤਿੰਨ ਚੀਜ਼ਾਂ ਦੇ ਕੇ ਗਿਆ ਕਹਿੰਦਾ ਆਪਾਂ ਵੰਡ ਲੈਨੇ ਆ ਵੱਡਾ ਕਹਿੰਦਾ ਤਾਂ ਉਹਨੂੰ ਕਹਿਣ ਲੱਗਿਆ ਵੀ ਹਰ ਜਾਈ ਐ ਦਿਨੇ ਤੇਰੀ ਐ ਰਾਤ ਨੂੰ ਮੇਰੀ ਐ ਵੱਡਾ ਮੁੰਡਾ ਛੋਟੇ ਨੂੰ ਕਹਿਣ ਲੱਗਿਆ ਉਹ ਵਿਚਾਰਾ ਕਹਿੰਦਾ ਚੰਗਾ ਆ ਮੱਝਾ ਕਹਿੰਦਾ ਪਿਛਲਾ ਹਿੱਸਾ ਮੇਰਾ ਮੁਰਲਾ ਤੇਰਾ ਹੈ ਉਹ ਕਹਿੰਦਾ ਠੀਕ ਹੈ ਜਿਹੜਾ ਅੰਬ ਹੈ ਕਹਿੰਦਾ ਹੁਣ ਫਲ ਲੱਗ ਰਿਹਾ ਹੈ ਇਹਨੂੰ ਕਹਿੰਦਾ ਹੇਠਲਾ ਹਿੱਸਾ ਤੇਰਾ ਉੱਪਰਲਾ ਮੇਰਾ ਹੈ ਉਹ ਮੁੰਡਾ ਸਭ ਜਿਹਦਾ ਤਾਂ ਸਾਰਾ ਕੁਝ ਸੀ ਪਰ ਉਹੀ ਆਗਿਆਕਾਰੀ ਭਾਈ ਦੇ ਮੂਰੇ ਨਹੀਂ ਬੋਲਣਾ ਤੇ ਉਹ ਵੀ ਕਹੀ ਗਏ ਕਿ ਗਿਆ ਭਾਈ ਮੰਨ ਗਿਆ ਵਿਚਾਰਾ ਵੀ ਚਲੋ ਜਿਵੇਂ ਮੇਰਾ ਭਾਈ ਕਹਿੰਦਾ ਚੱਲ ਹੁਣ ਮੈਨੂੰ ਤੰਗ ਤਾਂ ਨਹੀਂ ਕਰੂਗਾ ਇਹ ਉਹ ਭਾਈ ਵਿਚਾਰਾ ਦਿਨੇ ਤਰ ਰਜਾਈ ਲੈ ਲਈ ਨਾ ਜਾਇਆ ਕਰੇ ਰਾਤ ਨੂੰ ਠੰਡ ਹੁੰਦੀ ਆ ਰਾਤ ਨੂੰ ਜਿਆਦੇ ਰਹਿੰਦੇ ਨਾ ਤਾਂ ਕੰਮਾਂ ਤੇ ਰਹਿੰਦੇ ਸੀ ਉਹ ਰਾਤ ਨੂੰ ਪੈਣ ਲੱਗਿਆ ਭਾਈ ਰਜਾਈ ਚੱਕ ਕੇ ਪੈ ਜਾਇਆ ਕਰੇ ਉਹ ਵਿਚਾਰਾ ਠੰਡ ਚ ਠਰ ਠਰ ਕਰਿਆ ਕਰੇ ਉਧਰੋਂ ਮੱਝ ਸੀ ਇਹ ਵਿਚਾਰਾ ਮੂਹਰੇ ਲੇ ਪਾਸੇ ਨੂੰ ਕੱਖ ਕੰਡਾ ਪਾਇਆ ਕਰੇ ਪਾਣੀ ਪਿਆਇਆ ਕਰੇ ਨਮਾਲੀ ਧਮਾਲੀ ਉਹ ਮਗਰੋਂ ਧਾਰ ਕੱਢ ਕੇ ਬਾਲਟੀ ਭਰ ਕੇ ਲੈ ਜਾਇਆ ਕਰੇ ਉਹਨੂੰ ਦੋ ਘੁੱਟ ਦੁੱਧ ਬਣਾ ਦਿਆ ਕਰੇ ਜਦੋਂ ਅੰਬ ਪੱਕ ਕੇ ਭਾਈ ਉੱਪਰ ਚੜਿਆ ਕਰੇ ਝੋਲੀ ਮਾਰ ਕੇ ਅੰਬ ਲਾ ਲਿਆ ਕਰੇ ਭਰ ਕੇ ਟੋਕਰਾ ਮੰਡੀ 'ਚ ਵੇਚਿਆ ਆ ਕਰੇ ਇਹਨੂੰ ਦੇਤਾ ਹੀਟਲਾ ਹਿੱਸਾ ਸਿੱਧੇ ਸਾਦੇ ਨੂੰ ਉਹ ਵਿਚਾਰਾ ਗੁੱਡ ਦਾ ਰਹਿ ਗਿਆ ਕੱਖ ਪੱਟ ਦਾ ਰਹਿ ਗਿਆ ਸਾਰੇ ਅੰਬ ਦੇ ਹੇਠਾਂ ਸਫਾਈ ਕਰੀ ਦਵਾਈ ਬੂਟੀ ਪਾਇਆ ਕਰੇ ਜੜਾਂ 'ਚ ਪਾਣੀ ਪਾਉਣਾ ਰੋਜ਼ ਉਹ ਇਹੀ ਇਹ ਕੰਮਕਤੇ ਰਹਿ ਗਿਆ ਵਿਚਾਰਾ ਨਾਲੇ ਸੋਚਿਆ ਕਰੇ ਵੀ ਚਲੋ ਮੈਂ ਲੜਨਾ ਨਹੀਂ ਮੇਰੇ ਭਾਈ ਨਾਲ ਤਾ ਇੱਕ ਦਿਨ ਕੀ ਹੋਇਆ ਉਹ ਤੁਰਿਆ ਆਂਦਾ ਦਿਹਾੜੀ ਕਰਕੇ ਛੋਟਾ ਮੁੰਡਾ ਤਾਂ ਉਹਨੂੰ ਇੱਕ ਆਵਾਜ਼ ਸੁਣੀ ચીਕ ਮਾਰੀ ਕਿਸੇ ਕੁੜੀ ਦੀ ਆਵਾਜ਼ ਉਹ ਕਹਿਣ ਲੱਗਿਆ ਵੀ ਕਿਸੇ ਕੁੜੀ ਦੀ ਆਵਾਜ਼ ਆਈ ਹੈ ચીਕਾ ਮਾਰਦੀ ਹੈ ਵੀ ਜਿੱਧਰੋਂ ਆਵਾਜ਼ ਆਈ ਹੈ ਜਾ ਕੇ ਦੇਖਾਂ ਤਾਂ ਸਹੀ ਵੀ ਕੀ ਗੱਲ ਹੈ ਤਾਂ ਭਾਈ ਜਿੱਧਰੋਂ ਆਵਾਜ਼ ਆਈ ਸੀ ਉਹ ਧਰ ਨੂੰ ਗਿਆ ਤਾਂ ਦੇਖਿਆ ਕਿ ਕੁੜੀ ਭੱਜੀ ਆਉਂਦੀ ਹੈ ਉਹਦੇ ਕੋਲ ਆ ਕੇ ਕਹਿਣ ਲੱਗੀ ਹੱਥ ਬੰਨ੍ਹ ਕੇ ਕਹਿੰਦੀ ਮੇਰੇ ਮਗਰ ਦੋ ਗੁੰਡੇ ਪਏ ਹੋਏ ਨੇ ਮੈਨੂੰ ਬਚਾਲਾ ਵੀ ਮੈਂ ਤੈਨੂੰ ਫਿਰ ਸਾਰੀ ਕਹਾਣੀ ਦੱਸੂ ਇੱਕ ਵਾਰੀ ਮੈਨੂੰ ਉਹਨਾਂ ਤੋਂ ਬਚਾਲਾ ਉਹ ਕਹਿਣ ਲੱਗਿਆ ਠੀਕ ਹੈ ਆ ਜਾ ਉੱਥੇ ਜਿਵੇਂ ਪੁਰਾਣੇ ਜਿਹੜੇ ਦਰਖਤ ਹੁੰਦੇ ਨੇ ਉਹਨਾਂ 'ਚ ਖੋੜਾਂ ਪਈ ਜਾਂਦੀਆਂ ਨੇ ਉਹ ਖਾਸੀ ਵੱਡੀ ਖੋੜ ਸੀ ਇੱਕ ਬਹੁਤ ਭਾਰਾ ਕੋਈ ਦਰਖਤ ਸੀ ਪਿੱਪੜ ਦਾ ਉਹਦੇ 'ਚ ਖੋੜ ਪਈ ਹੋਈ ਸੀ ਬਹੁਤ ਤਾਂ ਉਹਨੂੰ ਕਹਿੰਦਾ ਤੂੰ ਇਹਦੇ ਵਿੱਚ ਬਹਿ ਜਾ ਜਿਵੇਂ ਨਾ ਕਿਵੇਂ ਬੜ ਜਾ ਮੂਰੇ ਮੈਂ ਖੜ ਜਿਉ ਚਲੋ ਬੜ ਗਈ ਭਾਈ ਉਹ ਕੁੜੀ ਉਹ ਚ ਬਹਿ ਗਈ ਆਪ ਉਹਦੇ ਮੂਰੇ ਖੜ ਗਿਆ ਤਾਂ ਉਹ ਆਏ ਬੰਦੇ ਦੋ ਗੁੰਡੇ ਉਹਨੂੰ ਆ ਕੇ ਕਹਿਣ ਲੱਗੇ ਵੀ ਇੱਧਰ ਨੂੰ ਕੋਈ ਕੁੜੀ ਨਹੀਂ ਪੱਜੀ ਜਾਂਦੀ ਦੇਖੀ ਤਾਂ ਉਹ ਕਹਿੰਦਾ ਨਾ ਮੈਂ ਤਾਂ ਨਹੀਂ ਦੇਖੀ ਕਹਿੰਦਾ ਮੈਂ ਤਾਂ ਬਹੁਤ ਜਿਰਦਾ ਇੱਥੇ ਬੈਠਾ ਵੀ ਇੱਧਰ ਤਾਂ ਨਹੀਂ ਆਈ ਕੋਈ ਕੁੜੀ ਫਿਰ ਹੱਥ ਕਰਕੇ ਉਹਨਾਂ ਨੂੰ ਦੂਜੀ ਸਾਈਡ ਵੱਲ ਕਹਿਣ ਲੱਗਿਆ ਵੀ ਉਧਰ ਜੱਗੜ ਨੇ ਉੱਧਰ ਜਾ ਕੇ ਲੁੱਕ ਗਈ ਹੋ ਤੁਸੀਂ ਉੱਧਰ ਮਾਰੋ ਨੀਗਾ ਇੱਧਰ ਤਾਂ ਦੂਰ ਤੱਕ ਦਿਸਦਾ ਕਿਤੇ ਨਹੀਂ ਹੈਗੀ ਨਾਲੇ ਇੱਥੇ ਤਾਂ ਮੈਂ ਸੁੱਕੇ ਦੇ ਵੇਲਿਆਂ ਦਾ ਬੈਠਾ ਹੂਰੇ ਤਾਂ ਲੰਗੀ ਨਹੀਂ ਕੁੜੀ ਚਲੋ ਜੀ ਉਹ ਉੱਧਰ ਮੁੜ ਗਏ ਦੋਨੇ ਤਾਂ ਮਾਗਰੋ ਕੁੜੀ ਨੂੰ ਬਾਹਰ ਕੱਢ ਕੇ ਕਹਿਣ ਲੱਗਿਆ ਵੀ ਦੱਸ ਤੂੰ ਕੌਣ ਹੈ ਉਹ ਕਹਿੰਦੀ ਮੈਂ ਤੇ ਮੇਰਾ ਬਾਪ ਵੀ ਦੋਨੇ ਆ ਸੀ ਘਰ 'ਚ ਮੇਰਾ ਬਾਪ ਕਹਿੰਦੀ ਦਿਹਾੜੀਆਂ ਕਰਦਾ ਹੈ ਪਰ ਜਿਹੜੀ ਤੇ ਹੈਂਡੀ ਕਰਦਾ ਉਹਦੀ ਹੀ ਸ਼ਰਮ ਪੀ ਜਾਂਦਾ ਹੈ ਹੁਣ ਕਹਿੰਦੀ ਮੇਰੇ ਬਾਪ ਨੇ ਮੈਨੂੰ 100 ਰੁਪਏ ਚ ਦੋ ਬੰਦਿਆਂ ਨੂੰ ਵੇਚਤਾ ਕਹਿੰਦੀ ਮੈਂ ਬਹੁਤ ਹਾੜੇ ਕੱਢੇ ਕਹਿੰਦੀ ਉਹਨੇ ਇੰਨਾ ਤੋਂ 100 ਲੈ ਲਿਆ ਕਹਿੰਦੀ ਹੁਣ ਇਹ ਮੈਨੂੰ ਆਪਣੇ ਘਰੇ ਲੈ ਜਾਂਦੇ ਨੇ ਵੀ ਮੈਂ ਭੱਜ ਲਈ ਉੱਥੋਂ ਇਹ ਮੇਰਾ ਪਿੱਛਾ ਕਰ ਰਹੇ ਨੇ ਹੁਣ ਮੈਨੂੰ ਫੜ ਕੇ ਲੈ ਜਾਣਗੇ ਉਹ ਕਹਿਣ ਲੱਗਿਆ ਵੀ ਨਹੀਂ ਤੂੰ ਆ ਜਾ ਮੇਰੇ ਨਾਲ ਸਾਡੇ ਘਰੇ ਚੱਲ ਚਲੋ ਲੈ ਗਿਆ ਆਇਓ ਦਿਹਾੜੀਆਂ ਕਰਿਆ ਕਰੇ ਕੁੜੀ ਕਰੇ ਉਹਨੂੰ ਰਾਸ਼ਨ ਪਾਣੀ ਲਿਆਤਾ ਰੋਟੀ ਪਾਣੀ ਪਕਾ ਲਿਆ ਕਰੇ ਖਾ ਲਿਆ ਕਰਨ ਤਾਂ ਉਹ ਕੁੜੀ ਰੋਜ਼ ਦੇਖਿਆ ਕਰੇ ਕੁੜੀ ਸਿਆਣੀ ਵੀ ਸੀ ਚੁਸਤ ਵੀ ਸੀ ਉਹ ਦੇਖਿਆ ਕਰੇ ਵੀ ਇਹ ਮੈਸ ਨੂੰ ਪਾਣੀ ਪੀਉਂਦਾ ਹੈ ਭਾਈ ਧਾਰ ਕੱਢ ਕੇ ਲੈ ਜਾਂਦਾ ਹੈ ਰਾਤ ਨੂੰ ਠੰਡ ਹੁੰਦੀ ਹੈ ਭਾਈ ਇਹਦਾ ਰਜਾਈ ਚੱਕ ਕੇ ਲੈ ਜਾਂਦਾ ਹੈ ਦਿਨੇ ਇੱਥੇ ਤਰ ਜਾਂਦਾ ਹੈ ਅੰਬ ਲੱਗੇ ਹੋਏ ਨੇ ਉਹ ਤੋੜ ਤੋੜ ਕੇ ਜਦੋਂ ਕਰਮੀ ਚੰਬ ਲੱਗਿਆ ਉਹ ਤੋੜ ਕੇ ਟੋਕਰਾਂ ਭਰ ਕੇ ਵੇਚਿਆ ਕਰੇ ਇਹ ਵਿਚਾਰਾ ਹੀ ਢੋਂ ਪਾਣੀ ਤਾਂ ਨਹੀਂ ਪਾਉਂਦਾ ਰਹਿ ਜਿਆ ਕਰੀ ਉਹ ਕੁੜੀ ਨੇ ਉਹਨੂੰ ਦੇਖ ਦੂਖ ਕੇ ਉਹਨੂੰ ਕਹਿਣ ਲੱਗੀ ਕਹਿੰਦੀ ਵੀ ਇਹ ਥੋੜੀ ਕੀ ਬੰਡ ਬੁੰਡ ਜੀ ਇਹੀ ਜੀ ਕਰੀ ਹੋਈ ਆ ਕਹਿੰਦੀ ਤੂੰ ਐਂ ਕਰਦਾ ਰਹਿਣਾ ਤੇਰਾ ਭਾਈ ਤਾਂ ਸਾਰਾ ਗੁੱਸਾ ਲੈ ਜਾਂਦਾ ਉਹ ਕਹਿੰਦਾ ਹਾਂ ਮੈਂ ਸਮਝਦਾ ਤਾਂ ਹਾਂ ਕਹਿੰਦਾ ਵੀ ਪਰ ਮੈਂ ਲੜਨਾ ਨਹੀਂ ਭਾਈ ਨਾਲ ਉਹ ਕਹਿੰਦੀ ਤੂੰ ਤਾਂ ਬੌਲਾ ਹੈ ਕਹਿੰਦੀ ਜੇ ਤਾਂ ਲੜਨਾ ਨਹੀਂ ਤੂੰ ਨਾ ਲੜ ਵਰ ਨੂੰ ਸਭ ਕੁਝ ਤਾਂ ਸਿਖਾ ਸਕਦਾ ਹੈ ਉਹ ਕਹਿੰਦਾ ਹਾਂ ਕਹਿੰਦਾ ਗੱਲ ਤੇਰੀ ਠੀਕ ਹੈ ਕਹਿੰਦਾ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਉਹ ਕਹਿੰਦੀ ਤੂੰ ਐ ਕਰ ਜੀ ਮੈਂ ਤੈਨੂੰ ਮੈਂ ਕਹਿੰਦੀ ਆ ਨਾਲੇ ਜਮਾਂ ਨਹੀਂ ਲੜਾਈ ਹੋਊਗੀ ਕਹਿੰਦੀ ਦੇਖੀ ਤੇਰਾ ਭਾਈ ਭੱਜਿਆ ਫਿਰ ਤਾ ਉਹਨੂੰ ਕਹਿਣ ਲੱਗੀ ਵੀ ਤੂੰ ਜਿਹੜੀ ਆ ਹਰ ਰਜਾਈ ਹੈ ਨਾ ਆਹ ਪਹਿਲਾਂ ਤਾਂ ਰਜਾਈ ਤਾਂ ਸਿਆਲ ਦਾ ਕੰਮ ਹੈ ਗਰਮੀ ਸੀ ਠੰਡ ਹਜੇ ਮੂਰੇ ਆਉਣੀ ਸੀ ਉਹਨੂੰ ਕਹਿੰਦੀ ਵੀ ਤੂੰ ਮੱਝ ਨੂੰ ਕਹਿੰਦਾ ਜਦੋਂ ਤੇਰਾ ਭਾਈ ਧਾਰ ਕੱਢੂ ਉਹ ਧਾਰ ਕੱਢੂ ਬੈਠਾ ਕਹਿੰਦੀ ਤੂੰ ਮੂਰਲੇ ਹਿੱਸੇ ਨੂੰ ਡੰਡਾ ਲੈ ਕੇ ਉਹਦੇ ਕਹਿੰਦੀ ਦੋ ਚਾਰ ਮਾਰੀ ਉਹ ਕਹਿੰਦਾ ਠੀਕ ਐ ਭਾਈ ਨੇ ਭਾਈ ਜਦੋਂ ਸਾਰਾ ਦੁੱਧ ਕੱਢ ਲਿਆ ਧਾਰ ਚੋਲੀ ਉਹਨੇ ਚੱਕੀ ਸੋਟੀ ਮੂਰੇ ਮਾਇਸ ਦੇ ਅੱਧਾ ਹਿੱਸਾ ਉਹਦਾ ਤੇ ਮੂਰਲਾ ਉਹਨੇ ਚਾਰ ਪੰਜ ਮਾਰੀਆਂ ਮਾਇਸ ਨੇ ਲੱਤ ਮਾਰੀ ਸਾਰਾ ਤਾਂ ਉਹਦਾ ਦੁੱਧ ਡਲਾ ਤਾਂ ਨਾਲੇ ਉਹਦੇ ਲੱਤ ਮਾਰੀ ਉਹਦੇ ਭਾਈ ਦੇ ਉਹ ਗਾਲਾਂ ਕੱਢਣ ਲੱਗ ਗਿਆ ਕਹਿਣ ਲੱਗਿਆ ਤਾਂ ਇਹ ਕੀ ਕੀਤਾ ਉਹ ਕਹਿੰਦਾ ਭਾਈ ਤੂੰ ਆਪਦੇ ਹਿੱਸੇ ਨੂੰ ਦੇਖ ਕਹਿੰਦਾ ਮੈਂ ਆਪਦੇ ਨੂੰ ਦੇਖਦਾ ਮੇਰਾ ਮੂਰਲਾ ਕੁਝ ਮਰਜ਼ੀ ਕਰਾਂ ਭਾਈ ਸਮਝ ਗਿਆ ਵੀ ਇਹ ਨੀਤੀ ਕਰਦਾ ਆ ਕੁੜੀ ਨਾ ਕਰਾਤਾ ਫਿਰ ਜਦੋਂ ਲੱਗਿਆ ਅੰਬ ਤੋੜਨ ਦੇ ਦੁਜੇ ਦਿਨ ਉਹਨੂੰ ਕਹਿੰਦੀ ਤੂੰ ਆਰੀ ਲੈ ਕੇ ਅੰਬ چیرਣ ਲੱਗ ਜੀ ਵੱਢਦੀ ਕਹਿੰਦੀ ਦਰਖਤ ਉਹ ਭਾਈ ਵੱਢਣ ਲੱਗ ਗਿਆ ਭਾਈ ਉੱਤੇ ਚੜ ਗਿਆ ਮਾਰ ਕੇ ਝੋਲੀ ਅੰਬ ਉਹਦੇ ਚ ਟੋੜ ਟੋੜ ਪਾਈ ਜਾਂਦਾ ਆ ਕੇ ਟੋਕਰੇ ਚ ਪਾਉਂਦਾ ਜਦੋਂ ਉੱਪਰ ਭਾਈ ਚੜ ਗਿਆ ਤਾਂ ਉਹ ਵਾਲੀ ਨਾਲ ਵੱਢਣ ਲੱਗ ਗਿਆ ਭਾਈ ਭੱਜਿਆ ਉੱਤੋਂ ਉਤਰਿਆ ਫਟਾਫਟ ਉਹਨੂੰ ਕਹਿੰਦਾ ਹੈ ਕੀ ਕਰਦਾ ਉਹ ਕਹਿੰਦਾ ਭਾਈ ਮੇਰਾ ਹਿੱਸਾ ਹੈ 파ਟ ਇਹ ਮੇਰਾ ਹੈ ਲੈ ਕਹਿੰਦਾ ਮੈਂ ਜੋ ਮਰਜ਼ੀ ਕਰਾਂ ਉਹ ਫਿਰ ਸਮਝ ਗਿਆ ਵੀ ਇਹ ਤਾਂ ਇਹਨੇ ਕਰਾਤਾ ਇਹ ਕਾਨੂੰ ਕਰਦਾ ਸੀ ਤਾਂ ਥੋੜਾ ਜਿਹਾ ਜਦੋਂ ਹੋਰ ਕੁਛ ਦਿਨ ਨਿਕਲੇ ਲੰਘੇ ਠੰਡ ਜੀ ਹੁਣ ਲੱਗੀ ਤਾਂ ਉਹ ਕਹਿਣ ਲੱਗਿਆ ਵੀ ਤੂੰ ਮੈਂ ਗਲਤ ਸੀ ਭਾਈ ਕਹਿਣ ਲੱਗਿਆ ਵੀ ਅੱਜ ਤੋਂ ਕੁੜੀ ਨੂੰ ਕਹਿੰਦਾ ਤੂੰ ਹੀ ਫੈਸਲਾ ਕਰ ਰਜਾਈ ਦਾ ਇਹਦਾ ਅੰਬਾਂ ਦਾ ਤੇ ਮੱਝ ਦਾ ਉਹ ਕਹਿੰਦੀ ਵੀ ਦੇਖ ਇੱਕ ਦਿਨ ਤੂੰ ਚੋਲਿਆ ਕਰ ਇੱਕ ਦਿਨੇ ਚੋਲਿਆ ਸਵੇਰੇ ਕਹਿੰਦੀ ਤੂੰ ਚੋਲਿਆ ਕਰ ਰੱਥਨੇ ਚੋਲਿਆ ਕਰੂ ਇੱਕ ਟਾਈਮ ਜਾਣੀ ਕਿ ਤੂੰ ਇੱਕ ਟਾਈਮ ਇਹ ਭਾਈ ਫਿਰ ਉਹ ਕਹਿੰਦਾ ਵੀ ਮਨਜ਼ੂਰ ਆ ਵੱਡਾ ਕਹਿਣ ਲੱਗਿਆ ਫਿਰ ਉਹ ਕਹਿੰਦੀ ਵੀ ਜਿਹੜਾ ਅੰਬ ਨੇ ਕਹਿੰਦੀ ਇੱਕ ਦਿਨ ਦਾ ਫਲ ਤੂੰ ਤੋੜ ਲਿਆ ਕਰ ਵੇਚਿਆ ਕਰ ਇੱਕ ਦਿਨ ਦਾ ਇਹ ਤੋੜ ਕੇ ਵੇਚਿਆ ਕਰੂ ਭਾਈ ਕਹਿੰਦਾ ਵੀ ਇਹ ਵੀ ਠੀਕ ਐ ਚਲੋ ਐ ਭਾਈ ਲਾਗੇ ਕਰਨਾ ਹੁਣ ਠੰਡਾਂ ਆਂਗੀ ਮੂਰੇ ਵੱਡੇ ਨੇ ਸੋਚਿਆ ਵੀ ਚੱਲ ਦੋ ਚੀਜ਼ਾਂ ਤਾਂ ਗਈਆਂ ਰਜਾਈ ਕਿਉਂ ਦੇਵਾ ਰਾਤ ਨੂੰ ਚੱਕ ਲਿਆ ਕਰੇ ਦਿਨੇ ਉਹਨਾਂ ਦੇ ਤਾਂ ਰਿਆਇਆ ਕਰੇ ਉਹ ਕਹਿਣ ਲੱਗੀ ਤੂੰ ਹੁਣ ਰਜਾਈ 'ਚ ਨਾ ਦਿਨੇ ਤਾਂ ਤੇਰੀ ਐ ਕਹਿੰਦੀ ਇਹਨੂੰ ਅੱਜ ਪਾਣੀ ਪਾ ਦੇ ਦੇ ਤਾਂ ਗਿੱਲੀ ਕਰ ਦਿਰ ਜਾਈ ਨੂੰ ਹੁਣੇ ਭਾਈ ਗਿੱਲੀ ਕਰਤੀ ਜਦੋਂ ਚੱਕਣਾ ਆ ਜਾਂ ਰਾਤ ਨੂੰ ਉਹਨੇ ਦੇਖਿਆ ਵੀ ਤੇ ਤਾਂ ਪਾਣੀ ਚੋ ਰਿਹਾ ਹੈ ਉਹਨੂੰ ਕਹਿੰਦਾ ਆ ਕੀ ਕੀਤਾ ਤੈਨ ਰਜਾਈ 'ਚ ਉਹ ਕਹਿੰਦਾ ਭਾਈ ਲੈ ਜਾ ਲੈ ਜਾ ਕਹਿੰਦਾ ਹੁਣ ਰਾਤ ਹੈ ਨਾ ਇਹ ਤੇਰੀ ਐ ਦਿਨੇ ਮੇਰੀ ਸੀ ਕਹਿੰਦਾ ਮੈਂ ਇਹਨੂੰ ਉੱਤੇ ਲਿਆ ਮੈਨੂੰ ਗਰਮੀ ਆਈ ਕਹਿੰਦਾ ਮੈਂ ਸੋਚਿਆ ਮੈਂ ਠੰਡੀ ਕਰ ਲੈਣਾ ਕਹਿੰਦਾ ਮੈਂ ਪੀਉਂਦੀ ਭਾਈ ਬੇਸ਼ਰਮ ਹੋਇਆ ਫੇਰ ਵੀ ਤਾਂ ਉਹਨੂੰ ਕਹਿਣ ਲੱਗਿਆ ਵੀ ਨਹੀਂ ਆਪਾਂ ਹੁਣ ਹੋਰ ਜਾਈਆਂ ਹੋਰ ਕਰਾਉਨੇ ਆ ਕਹਿੰਦਾ ਵੀ ਮੈਂ ਗਲਤ ਕਰਿਆ ਤੇਰੇ ਨਾਲ ਮੰਨ ਗਿਆ ਭਾਈ ਫੇਰ ਉਹ ਲੜਾਈ ਉਹਨਾਂ ਨੇ ਕੋਈ ਨਹੀਂ ਕਰੀ ਮੰਨ ਗਿਆ ਤੇ ਨਾਲੇ ਸਮਝ ਗਿਆ ਵੀ ਆਹ ਕੁੜੀ ਨਕਰਤਾ ਇਹ ਤਾਂ ਕਾਨੂੰ ਕੁਛ ਕਰਦਾ ਸੀ ਵੀ ਮੈਂ ਤਾਂ ਇਹਨੂੰ ਕਰੀ ਜਾਂਦਾ ਹੀ ਲਗਾਈ ਜਾਂਦਾ ਪਰ ਭਾਈ ਭਾਈ ਨੂੰ ਦੇਖ ਲੋ ਕਿੰਨਾ ਤੰਗ ਕਰਦਾ ਹੈ ਜੇ ਉਹ ਸਿੱਧਾ ਸਾਦਾ ਹੈ ਇਹ ਅੱਜ ਵੀ ਆਪਣੇ ਐਸ ਜਮਾਨੇ 'ਚ ਇਹੀ ਚੀਜ਼ਾਂ ਚੱਲਦੀਆਂ ਨੇ ਇਹ ਚੀਜ਼ਾਂ ਮੁੱਢੋਂ ਹੀ ਚੱਲੀਆਂ ਆਉਂਦੀਆਂ ਨੇ ਪਰ ਜੇ ਕੋਈ ਭਾਈ ਭਾਈ ਦਾ ਹਿੱਸਾ ਖਾਂਦਾ ਨਾ ਤਾਂ ਉੱਪਰ ਵਾਲਾ ਦੇਖਦਾ ਆਪਾਂ ਜੇ ਕੁਛ ਨਹੀਂ ਕਹਿੰਦੇ ਜਿਹੜੀ ਉਹਦੀ ਮਾਰ ਹੈ ਉਹ ਇਹੀ ਜੀ ਪੈਂਦੀ ਹੈ ਬੰਦਾ ਜਾਣੇ ਨਾ ਜਾਣੇ ਕੱਖ ਨਹੀਂ ਛੱਡਦਾ ਫਿਰ ਇਹ ਕਦੇ ਵੀ ਭੈਣ ਦਾ ਭਾਈ ਦਾ ਹਿੱਸਾ ਨਹੀਂ ਦੱਬਣਾ ਚਾਹੀਦਾ ਇਹ ਬਹੁਤ ਵੱਡਾ ਪਾਪ ਹੈ ਜਿਹੜਾ ਕੋਈ ਭਾਈ ਭਾਈ ਨੂੰ ਖਾ ਜੇ ਸੋ ਆਪਾਂ ਨੂੰ ਕਿਤੇ ਦਿਸਦਾ ਕੁਝ ਨਹੀਂ ਜਿਹੜਾ ਉੱਪਰ ਵਾਲਾ ਮਾਲਕਾ ਉਹਨੂੰ ਤਾਂ ਸਾਰਾ ਜਗਤ ਦਿੰਦਾ ਉਹਨੇ ਤਾਂ ਸਾਰੀ ਦੁਨੀਆ ਦੀ ਪਾਲਣਾ ਕਰਨੀ ਹੈ ਹਰ ਆਪਾ ਬੰਦਾ ਕਹਿ ਦਿੰਦਾ ਨਾ ਮੈਂ ਅੰਦਰ ਵੜ ਕੇ ਐ ਕਰ ਲਿਆ ਮੈਂ ਚੋਰੀ ਐ ਕਰ ਲਈ ਮੈਂ ਨਿੰਦਿਆ ਚੁਗਲੀ ਕਰਦਾ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਉਹ ਹਰ ਥਾਂ ਤੇ ਉਹਦਾ ਵਸਾ ਹੈ ਸੋ ਲੇਖੇ ਲਾਇਓ ਜੀ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਧੰਨਵਾਦ